ਦਸ ਸਾਲ ਤੱਕ ਇਹ ਮੁੰਡਾ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੇ ਲਈ ਤੜਫਦਾ ਰਿਹਾ, ਪਰ ਅੱਜ ਜਦੋਂ ਇਹ ਸਮਾਂ ਆਇਆ ਕਿ ਉਹ ਐਨ ਆਰ ਆਈ ਮੁੰਡਾ ਦਸ ਸਾਲ ਬਾਅਦ ਆਸਟ੍ਰੇਲੀਆ ਤੋਂ ਆਪਣੇ ਘਰ ਪਰਿਵਾਰਕ ਮੈਂਬਰਾਂ ਨੂੰ ਮਿਲਣ ਆ ਰਿਹਾ ਸੀ, ਤਾਂ ਉਸ ਨੂੰ ਇਹ ਵੀ ਨਸੀਬ ਨਾ ਹੋਇਆ। ਰਾਹ ਦੇ ਵਿੱਚ ਹੀ ਮੁੰਡੇ ਦੀ ਜਾਨ ਚਲੀ ਗਈ। ਐਨ ਆਰ ਆਈ ਦਿਲਪ੍ਰੀਤ ਸਿੰਘ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਗੁਲਾਬੀ ਪੱਗ ਬੰਨ੍ਹਿਆ ਹੱਸਦਾ ਹੋਇਆ ਇਹ ਮੁੰਡਾ ਆਪਣੇ ਘਰ ਆ ਰਿਹਾ ਸੀ। ਕਪੂਰਥਲਾ ਦੇ ਫਗਵਾੜਾ ਦੇ ਵਿੱਚ ਟਰੈਕਟਰ ਟਰਾਲੀ ਦੀ ਸਾਈਡ ਲੱਗਣ ਤੋਂ ਬਾਅਦ ਕਾਰ ਟਰੱਕ ਦੇ ਨਾਲ ਜਾ ਟਕਰਾਂਦੀ ਹੈ ਅਤੇ ਇਸ ਹਾਦਸੇ ਦੇ ਵਿੱਚ ਹੀ ਐਨ ਆਰ ਆਈ ਪੁੱਤ ਸਮੇਤ ਡਰਾਈਵਰ ਦੀ ਜਾਨ ਚਲੀ ਗਈ। ਇਸ ਕਾਰ ਦੇ ਵਿੱਚ ਹੋਰ ਵੀ ਕੁਝ ਜਾਣੇ ਸਵਾਰ ਸਨ ਜੋ ਕਿ ਜ਼ਖਮੀ ਨੇ। ਇਹ ਹਾਦਸਾ ਫਗਵਾੜਾ ਜੀਟੀ ਰੋਡ ਤੇ ਸਿਵਲ ਹਸਪਤਾਲ ਦੇ ਨੇੜੇ ਪੁਲ ਤੇ ਹੋਇਆ। ਮ੍ਰਿਤਕਾਂ ਦੀ ਪਛਾਣ N R I Dilpreet Singh, driver ਦਾ ਨਾਮ ਵੀ ਉਸ ਦੇ ਵਿੱਚ ਸ਼ਾਮਿਲ ਕੀਤਾ ਗਿਆ, ਜਦੋਂ ਕਿ ਇਸ ਮੁੰਡੇ ਦੀ ਮਾਂ ਗੁਰਿੰਦਰ ਕੌਰ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ। ਜਾਣਕਾਰੀ ਇਹ ਪ੍ਰਾਪਤ ਹੋਈ ਕਿ ਅੰਮ੍ਰਿਤਸਰ ਏਅਰਪੋਰਟ ਤੋਂ ਲੁਧਿਆਣਾ ਜਾਂਦੇ ਸਮੇਂ ਰਾਹ ਦੇ ਵਿੱਚ ਫਗਵਾੜਾ ਹਾਈਵੇ ਤੇ ਫਲਾਈਓਵਰ ਦੇ ਉੱਪਰ ਗੰਨੇ ਦੇ ਨਾਲ ਭਰੀ ਟਰੈਕਟਰ ਟਰਾਲੀ ਨੂੰ ਓਵਰਟੇਕ ਕਰਦੇ ਸਮੇਂ ਤੇਜ਼ ਰਫ਼ਤਾਰ ਕਾਰ ਟਰਾਲੀ ਦੀ ਸਾਈਡ ਤੋਂ ਟਕਰਾ ਕੇ ਬੇਕਾਬੂ ਹੋ ਗਈ ਅਤੇ ਪਿੱਛੇ ਤੋਂ ਆ ਰਹੇ ਟਰੱਕ ਦੀ ਚਪੇਟ ਦੇ ਵਿੱਚ ਆ ਗਈ। ਹਾਦਸੇ ਦੇ ਵਿੱਚ ਐਨ ਆਰ ਆਈ ਦਿਲਪ੍ਰੀਤ ਸਿੰਘ ਦੀ ਮੌਕੇ ਤੇ ਜਾਨ ਚਲੀ ਗਈ, ਜਦੋਂ ਕਿ ਕਾਰ ਡਰਾਈਵਰ ਦੀ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਸਨੇ ਦਮ ਤੋੜਿਆ। ਇਸ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੇ ਥਾਣਾ ਸਿਟੀ ਫਗਵਾੜਾ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ ਹੈ। ਮ੍ਰਿਤਕ ਯੁਵਕ ਦੇ ਪਿਤਾ ਹਰਪ੍ਰੀਤ ਸਿੰਘ ਦੇ ਬਿਆਨ ਤੇ ਐਫ ਆਈ ਆਰ ਦਰਜ ਕੀਤੀ ਗਈ। ਉਹਨਾਂ ਦੱਸਿਆ ਕਿ ਹਰਪ੍ਰੀਤ ਸਿੰਘ ਨੇ ਕਿਸ ਤਰ੍ਹਾਂ ਦੇ ਨਾਲ ਟਾਊਨ ਐਕਸਟੈਂਸ਼ਨ ਲੁਧਿਆਣਾ ਦੇ ਵਿੱਚ ਉਹ ਰਹਿੰਦੇ ਹੋਏ ਉਹਨਾਂ ਦਾ ਛੋਟਾ ਪੁੱਤ ਦਿਲਪ੍ਰੀਤ ਸਿੰਘ ਮੈਲਬਰਨ ਆਸਟ੍ਰੇਲੀਆ ਦਾ ਨਾਗਰਿਕ ਹੈ। ਪਿਛਲੇ ਦਸ ਸਾਲਾਂ ਤੋਂ ਆਸਟ੍ਰੇਲੀਆ ਦੇ ਵਿੱਚ ਹੀ ਰਹਿ ਰਿਹਾ ਸੀ। ਦਿਲਪ੍ਰੀਤ ਦੀ ਮਾਂ ਗੁਰਿੰਦਰ ਕੌਰ ਕਰੀਬ ਇੱਕ ਮਹੀਨਾ ਪਹਿਲਾਂ ਹੀ ਤੇਰਾਂ ਨਵੰਬਰ ਨੂੰ ਆਪਣੇ ਪੁੱਤ ਨੂੰ ਲੈਣ ਵਾਸਤੇ ਆਸਟ੍ਰੇਲੀਆ ਗਈ ਸੀ ਅਤੇ ਉੱਥੋਂ ਹੁਣ ਆਉਂਦੇ ਸਮੇਂ ਇੱਕ ਇਹੋ ਜਿਹਾ ਜ਼ਬਰਦਸਤ ਹਾਦਸਾ ਹੋਇਆ ਜਿਸ ਦੇ ਵਿੱਚ ਪੁੱਤ ਦੀ ਜਾਨ ਗਈ ਹੈ, ਇੱਕ ਡਰਾਈਵਰ ਦੀ ਜਾਨ ਚਲੀ ਗਈ ਅਤੇ ਮਾਂ ਹਸਪਤਾਲ ਵਿਖੇ ਜ਼ਿੰਦਗੀ ਦੇ ਲਈ ਜੰਗ ਲੜ ਰਹੇ ਹਨ।
ਐਮਐਚਸੀ ਕੋਲੋਂ ਫੋਨ ਮਸੂਲ ਹੋਇਆ ਵੀ ਇੱਕ ਐਕਸੀਡੈਂਟ ਹੋਇਆ। ਮੈਂ ਐਕਸੀਡੈਂਟ ਮੌਕੇ ਤੇ ਪਹੁੰਚਾ। ਜਦ ਤੱਕ ਇੱਕ ਬੰਦਾ ਜਿਹੜਾ ਜ਼ਿਆਦਾ ਘਾਇਲ ਸੀਗਾ, ਉਹਨੂੰ ਹਸਪੀਟਲ ਲੈ ਗਏ ਸੀਗੇ। ਮੇਰੇ ਹੁੰਦੇ ਦੇਖਦੇ ਦੇਖਦੇ ਮਾਤਾ ਨੂੰ ਲੈ ਗਏ। ਇੱਕ ਬੰਦਾ ਡੈੱਡ ਪਿਆ ਸੀ ਇੱਥੇ। ਇਹ ਦੱਸਿਆ ਵੀ ਇੱਥੋਂ ਫਗਵਾੜੇ ਤੋਂ ਇੱਕ ਆਇਆ ਸਿਮਰਨਜੀਤ, ਉਹ ਕਹਿੰਦਾ ਵੀ ਮੇਰੇ ਜੀਜੇ ਦਾ ਭਰਾ ਆਇਆ, ਇਹ ਇਹ ਲੁਧਿਆਣੇ ਤੋਂ ਆ, ਦੁਗਰੀ ਲੁਧਿਆਣੇ ਤੋਂ, ਤੇ ਇਹਨਾਂ ਦਾ ਬੁਟੀਕ ਵੀ ਆ ਲੁਧਿਆਣੇ ਦੇ ਵਿੱਚ, ਬੰਦੇ ਬੁਟੀਕ, ਉਹ ਐਕਸਪਾਇਰ ਹੋ ਗਿਆ।
ਗੱਡੀ ਦੇ ਵਿੱਚ ਕਿੰਨੇ ਟੋਟਲ ਕਿੰਨੇ ਮੈਂਬਰ ਸੀਗੇ ਤੇ ਕਿੰਨੀਆਂ ਔਰਤਾਂ ਸੀਗੀਆਂ ਤੇ ਕਿੰਨੇ ਬੰਦੇ ਸਨ?
ਤਿੰਨ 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 ਮੈਂਬਰ। ਇੱਕ ਔਰਤ ਸੀ, ਦੋ ਮਰਦ ਸੀਗੇ। ਇੱਕ ਡਰਾਈਵਰ ਜਿਹੜਾ ਹਸਪੀਟਲ ਵਿੱਚ ਗਿਆ, ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ। ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀਗਾ ਬੰਦਾ ਕਿਤੇ, ਉਹ ਵੀ ਐਕਸਪਾਇਰ ਹੋ ਗਿਆ।
ਕੋਈ ਨਾਮ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਇਹ?
ਨਹੀਂ, ਨਾਂ ਦਾ ਨਹੀਂ ਹਜੇ ਪਤਾ ਲੱਗਾ।
ਨਹੀਂ, ਗੱਡੀ ਤੇਜ਼ ਰਫ਼ਤਾਰ ਨਾਲ ਸੀਗੀ?
ਗੱਡੀ ਤੇਜ਼ ਰਫ਼ਤਾਰ ਨਾਲ, ਦੱਸਣ ਵਾਲੇ ਨੇ ਦੱਸਿਆ ਵੀ ਗੱਡੀ ਤੇਜ਼ ਰਫ਼ਤਾਰ ਨਾਲ ਸੀ, ਟਰਾਲੀ ਨੂੰ ਓਵਰਟੇਕ ਕਰਦੇ ਦੇ ਵਿੱਚ ਟਰਾਲੀ ਦੇ ਮਾਰੀ। ਪਿੱਛੋਂ ਕੋਈ ਟਰੱਕ ਆਉਂਦਾ ਸੀ, ਜਿੱਦਾਂ ਗੱਡੀ ਘੁੰਮੀ, ਟਰੱਕ ਦੇ ਵਿੱਚ ਵੱਜ ਕੇ ਐਕਸੀਡੈਂਟ ਹੋ ਗਿਆ।
ਹੁਣ ਗੱਡੀ ਦਾ ਜਿੱਦਾਂ ਹਾਲਾਤ ਆਪਾਂ ਦੇਖ ਰਹੇ ਆ, ਇਹ ਗੱਡੀ ਘੁੰਮ ਕੇ ਦੁਬਾਰਾ ਉਲਟੀ ਸਾਈਡ ਤੇ ਹੋ ਗਈ ਆ, ਇਹਦਾ ਮਤਲਬ ਗੱਡੀ ਜ਼ਿਆਦਾ ਤੇਜ਼ ਰਫ਼ਤਾਰ ਨਾਲ ਸੀ।
ਗੱਡੀ ਤੇਜ਼ ਰਫ਼ਤਾਰ ਨਾਲ ਸੀ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਜੇ ਤੱਕ ਬੋਡੀਆਂ ਨੂੰ ਉੱਥੇ ਸਿਵਲ ਹਸਪਤਾਲ ਰਖਾਇਆ, ਤਾਂ ਜਿਹੜੇ ਠੀਕ ਘਾਇਲ ਆ, ਮਾਤਾ ਘਾਇਲ ਸੀਗੀ, ਉਹ ਠੀਕ ਆ, ਉਹ ਉਹਨਾਂ ਨੂੰ ਦੇਖਦੇ ਆ ਜਾ ਕੇ ਕੀ ਟ੍ਰੀਟਮੈਂਟ ਕਰਕੇ ਹਸਪੀਟਲ ਭੇਜਦੇ ਆ ਜਾਂ ਉਹਨਾਂ ਨੂੰ ਇੱਥੇ ਹਸਪਤਾਲ ਕਰਦੇ ਆ।
ਤੇ ਜਿਹੜੀ ਟਰਾਲੀ ਦੱਸ ਰਹੇ ਆ, ਗੰਨਿਆਂ ਟਰਾਲੀ, ਉਹ ਡਰਾਈਵਰ ਮੌਕੇ ਤੇ ਮੌਜੂਦ ਸੀਗਾ ਕਿ ਜਾਂ ਨਹੀਂ ਸੀਗਾ?
ਡਰਾਈਵਰ ਜਦੋਂ ਤੱਕ ਮੈਂ ਆ ਕੇ ਦੇਖਿਆ, ਡਰਾਈਵਰ ਨਹੀਂ ਮੈਨੂੰ ਮਿਲਿਆ।
ਨਹੀਂ ਮਿਲਿਆ।